ਬਠਿੰਡਾ ਦੇ ਵਿੱਚ ਗੁੰਡਾਗਰਦੀ ਦਾ ਰਾਤ ਦੇ ਵਕਤ ਨੰਗਾ ਨਾਚ। ਇੱਕ ਮੁਹੱਲੇ ਦੇ ਦੋ ਗੁਆਂਢੀਆਂ ਦੀ ਆਪਸ ਦੇ ਵਿੱਚ ਹੋਈ ਲੜਾਈ। ਇੱਕ ਗੁਆਂਢੀ ਨੇ ਦੂਸਰੇ ਗੁਆਂਢੀ ਦੇ ਘਰ ਉੱਤੇ ਬੋਲ ਦਿੱਤਾ ਹਮਲਾ। ਇੱਟਾਂ, ਤੇਜ਼ ਹਥਿਆਰਾਂ ਦੇ ਨਾਲ ਕੀਤਾ ਗਿਆ ਹਮਲਾ, ਜਿਸ ਦੀ ਵਾਰਦਾਤ ਗਲੀ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰੇ ਵਿੱਚ ਹੋ ਗਈ ਕੈਦ। ਡੀਸੀਪੀ ਸਿਟੀ 2 ਨੇ ਦੱਸਿਆ ਕਿ ਸਾਨੂੰ ਥਰਮਲ ਏਰੀਆ ਦੇ ਵਿੱਚ ਪੈਂਦੇ ਇੱਕ ਸ਼ਿਕਾਇਤ ਪ੍ਰਾਪਤ ਹੋਈ ਹੈ, ਜਿੱਥੇ ਕਿ ਦੋ ਗੁਆਂਢੀਆਂ ਦੀ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੋ ਗਿਆ ਤੇ ਜਿਸ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ। ਇੱਕ ਗੁਆਂਢੀ ਦੇ ਵੱਲੋਂ ਸਾਨੂੰ ਸ਼ਿਕਾਇਤ ਦਿੱਤੀ ਗਈ, ਜਿਸ ਦੇ ਚੱਲਦੇ ਅਸੀਂ 6 ਬੰਦਿਆਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਹੈ, ਜਿਸ ਦੇ ਵਿੱਚੋਂ ਪੰਜਾਂ ਨੂੰ ਗ੍ਰਿਫਤਾਰ ਕਰ ਲਿੱਤਾ, ਬਾਕੀਆਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਅਸਲ ਲੜਾਈ ਦੀ ਵਜ੍ਹਾ ਕੀ ਰਹੀ, ਇਸ ਦੀ ਜਾਂਚ ਪੜਤਾਲ ਹਲੇ ਬਰੀਕੀ ਦੇ ਨਾਲ ਚੱਲ ਰਹੀ ਹੈ।
ਇੱਕ ਥਾਣਾ ਥਰਮਲ ਵਿਖੇ ਸਾਡੇ ਕੋਲ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਗਰੁੱਪਾਂ ਦੀ ਕੋਈ ਆਪਸ 'ਚ ਕੋਈ ਇੱਕ ਜਗ੍ਹਾ ਦੇ ਰਹਿਣ ਵਾਲੇ ਨੇ, ਗਵਾਂਢੀ ਨੇ, ਉਹਨਾਂ ਦੀ ਆਪਸੀ ਕਿਸੇ ਵਜ੍ਹਾ ਕਰਕੇ ਲੜਾਈ ਹੋਈ ਹੈ, ਜਿਸ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਉਸ ਲੜਾਈ ਨੂੰ ਚੱਲਦੇ ਹੋਏ ਇੱਕ ਧਿਰ ਨੇ ਦੂਜਿਆਂ ਦੇ ਲੜਾਈ ਝਗੜਾ ਵੀ ਹੋਇਆ ਤੇ ਘਰ ਦੀ ਵੀ ਥੋੜੀ ਭੰਨਤੋੜ ਕੀਤੀ ਹੈਗੀ ਆ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ 51/25, ਤੇ ਜਿਸ ਦੇ ਵਿੱਚ ਅਰਮਾਨ ਜਿਸ ਦੇ ਕੰਪਲੇਨੈਂਟ ਨੇ, ਜਿਸ ਵੱਲੋਂ ਉਹਨਾਂ ਵੱਲੋਂ 6 ਦੋਸ਼ੀਆਂ ਦਾ ਨਾਮ ਲਿਖਾਇਆ ਗਿਆ ਸੀਗਾ ਬਾਈ ਨੇਮ, ਜਿਨ੍ਹਾਂ ਵਿੱਚੋਂ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਦੀ ਟੀਮ ਵੱਲੋਂ 5 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ। ਤੇ ਜਿਹੜੇ ਬਾਕੀ ਦੋਸ਼ੀ ਹੈ, ਉਹਨਾਂ ਦੀ ਭਾਲ ਜਾਰੀ ਹੈ ਜੀ। ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ ਤੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ।
ਬਠਿੰਡਾ ਦੇ ਵਿੱਚ ਗੁੰਡਾਗਰਦੀ ਦਾ ਰਾਤ ਦੇ ਵਕਤ ਨੰਗਾ ਨਾਚ। ਇੱਕ ਮੁਹੱਲੇ ਦੇ ਦੋ ਗੁਆਂਢੀਆਂ ਦੀ ਆਪਸ ਦੇ ਵਿੱਚ ਹੋਈ ਲੜਾਈ। ਇੱਕ ਗੁਆਂਢੀ ਨੇ ਦੂਸਰੇ ਗੁਆਂਢੀ ਦੇ ਘਰ ਉੱਤੇ ਬੋਲ ਦਿੱਤਾ ਹਮਲਾ। ਇੱਟਾਂ, ਤੇਜ਼ ਹਥਿਆਰਾਂ ਦੇ ਨਾਲ ਕੀਤਾ ਗਿਆ ਹਮਲਾ, ਜਿਸ ਦੀ ਵਾਰਦਾਤ ਗਲੀ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰੇ ਵਿੱਚ ਹੋ ਗਈ ਕੈਦ। ਡੀਸੀਪੀ ਸਿਟੀ 2 ਨੇ ਦੱਸਿਆ ਕਿ ਸਾਨੂੰ ਥਰਮਲ ਏਰੀਆ ਦੇ ਵਿੱਚ ਪੈਂਦੇ ਇੱਕ ਸ਼ਿਕਾਇਤ ਪ੍ਰਾਪਤ ਹੋਈ ਹੈ, ਜਿੱਥੇ ਕਿ ਦੋ ਗੁਆਂਢੀਆਂ ਦੀ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੋ ਗਿਆ ਤੇ ਜਿਸ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ। ਇੱਕ ਗੁਆਂਢੀ ਦੇ ਵੱਲੋਂ ਸਾਨੂੰ ਸ਼ਿਕਾਇਤ ਦਿੱਤੀ ਗਈ, ਜਿਸ ਦੇ ਚੱਲਦੇ ਅਸੀਂ 6 ਬੰਦਿਆਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਹੈ, ਜਿਸ ਦੇ ਵਿੱਚੋਂ ਪੰਜਾਂ ਨੂੰ ਗ੍ਰਿਫਤਾਰ ਕਰ ਲਿੱਤਾ, ਬਾਕੀਆਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਅਸਲ ਲੜਾਈ ਦੀ ਵਜ੍ਹਾ ਕੀ ਰਹੀ, ਇਸ ਦੀ ਜਾਂਚ ਪੜਤਾਲ ਹਲੇ ਬਰੀਕੀ ਦੇ ਨਾਲ ਚੱਲ ਰਹੀ ਹੈ।
ਇੱਕ ਥਾਣਾ ਥਰਮਲ ਵਿਖੇ ਸਾਡੇ ਕੋਲ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਗਰੁੱਪਾਂ ਦੀ ਕੋਈ ਆਪਸ 'ਚ ਕੋਈ ਇੱਕ ਜਗ੍ਹਾ ਦੇ ਰਹਿਣ ਵਾਲੇ ਨੇ, ਗਵਾਂਢੀ ਨੇ, ਉਹਨਾਂ ਦੀ ਆਪਸੀ ਕਿਸੇ ਵਜ੍ਹਾ ਕਰਕੇ ਲੜਾਈ ਹੋਈ ਹੈ, ਜਿਸ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਉਸ ਲੜਾਈ ਨੂੰ ਚੱਲਦੇ ਹੋਏ ਇੱਕ ਧਿਰ ਨੇ ਦੂਜਿਆਂ ਦੇ ਲੜਾਈ ਝਗੜਾ ਵੀ ਹੋਇਆ ਤੇ ਘਰ ਦੀ ਵੀ ਥੋੜੀ ਭੰਨਤੋੜ ਕੀਤੀ ਹੈਗੀ ਆ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ 51/25, ਤੇ ਜਿਸ ਦੇ ਵਿੱਚ ਅਰਮਾਨ ਜਿਸ ਦੇ ਕੰਪਲੇਨੈਂਟ ਨੇ, ਜਿਸ ਵੱਲੋਂ ਉਹਨਾਂ ਵੱਲੋਂ 6 ਦੋਸ਼ੀਆਂ ਦਾ ਨਾਮ ਲਿਖਾਇਆ ਗਿਆ ਸੀਗਾ ਬਾਈ ਨੇਮ, ਜਿਨ੍ਹਾਂ ਵਿੱਚੋਂ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਦੀ ਟੀਮ ਵੱਲੋਂ 5 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ। ਤੇ ਜਿਹੜੇ ਬਾਕੀ ਦੋਸ਼ੀ ਹੈ, ਉਹਨਾਂ ਦੀ ਭਾਲ ਜਾਰੀ ਹੈ ਜੀ। ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ ਤੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ।